ਜੱਜ ਸੀਮੈਂਟ ਸਟੋਰ ਵਾਲੇ ਸੁਖਚੈਨ ਸਿੰਘ ਜੀ ਯੂਕੇ, ਖਾਲਸਾ ਕੈਨੇਡਾ ਵਾਲੇ, ਲਵਪ੍ਰੀਤ ਜਰਮਨ, ਕਾਲਾ ਚੱਕੀ ਵਾਲਾ, ਇਹਨਾਂ ਵੱਲੋਂ ਇਹ ਟੀਮ ਦੀ ਵੱਡੀ ਸਪੋਰਟ ਹੈ। ਖੁਰਾਕ ਦਾ ਪ੍ਰਬੰਧ ਵੀ ਭਰਾ ਕਰਦੇ ਆ। ਇਹ ਅੱਜ ਬਾਗੜੀਆਂ ਵਾਲੇ ਆਈ ਤੇ ਆਏ ਆ। ਓਏ ਅੱਜ ਬਾਗੜੀਆਂ ਵਾਲੇ ਆਈ ਤੇ ਆਏ ਆ, ਜੱਫਾ ਟੌਪ ਦਾ। ਇਹ ਦੋ ਰੇਡਾਂ ਤੇ ਦੋਵਾਂ ਦੇ ਮੁੰਡਿਆਂ ਨੇ ਐਨ ਬੱਲੇ ਬੱਲੇ ਕਰਵਾ ਦਿੱਤੀ ਹੈ। ਪਾਓ ਇੱਕ ਨਾਗਾ ਰੇਡ, ਇਹਨੂੰ ਛੋਟਾ ਨਾਗ ਵੀ ਕਹਿੰਦੇ ਆ, ਇੱਕ ਵੱਡਾ ਨਾਗ ਖੇਡਦਾ ਹੈ, ਉਹ ਤਿੰਮੋਵਾਲ ਦਾ ਹੈ। ਆਹ ਬਾਗੜੀਆਂ ਵਾਲਾ ਹੈ, ਇਹਨੇ ਚਾਰ ਲਾਏ ਅੱਗੇ, ਆਹ ਚੌਹਾਂ ਦੇ ਵਿੱਚੋਂ ਬਾਠਾਂ ਵਾਲਾ। ਆਹ ਮੁੰਡਾ ਕਿਤੇ ਬਹਿ ਜਾ ਬਹਿ ਜਾ ਕਰਾ ਪਾਊਗਾ ਕਿ ਨਹੀਂ? ਇਹ ਗੱਲ ਸਮੇਂ ਦੀ ਹੁੰਦੀ ਹੈ ਕਿ ਜਿਸਮ ਮੰਗਾਉ।
ਪਠਾਣਾਂ ਨੇ ਦਾ ਰੌਲਾ ਬ੍ਰਾਹਮਣ ਰੋਂਦੇ ਰੋਂਦੇ ਸਰਦਾਰ ਹਰੀ ਸਿੰਘ ਨਲੂਏ ਕੋਲ ਆਏ। ਸਰਦਾਰ ਹਰੀ ਸਿੰਘ ਨਲੂਏ ਨੇ ਪਠਾਣਾਂ ਤੇ ਹਮਲਾ ਕਰਕੇ ਬ੍ਰਾਹਮਣਾਂ ਦੀ ਉਹ ਕੁੜੀ ਛਡਾ ਕੇ ਲਿਆਂਦੀ। ਜਦੋਂ ਕੁੜੀ ਛਡਾ ਲਿਆਂਦੀ ਤੇ ਬ੍ਰਾਹਮਣ ਕਹਿੰਦੇ, ਇੱਕ ਰਾਤ ਪਠਾਣਾਂ ਦੇ ਘਰ ਕੱਢ ਕੇ ਆਈ ਆ, ਜੱਟ ਸੱਤ ਭੰਗ ਹੋ ਗਿਆ ਵਾ, ਅਸੀਂ ਨਹੀਂ ਰੱਖਣੀ। ਸਰਦਾਰ ਹਰੀ ਸਿੰਘ ਨੇ ਬਥੇਰਾ ਸਮਝਾਇਆ, ਬ੍ਰਾਹਮਣ ਮੰਨੇ ਨਾ। ਆਖਰਕਾਰ ਉਹ ਕੁੜੀ ਬੜੇ ਜੋਸ਼ ਵਿੱਚ ਆਈ, ਕਹਿੰਦੀ, ਇਹੋ ਜਿਹੇ ਬੇਗੈਰਤਾਂ ਦੇ ਘਰ ਜਾ ਕੇ ਕਰਨਾ, ਮੈਂ ਨਹੀਂ ਜਾਂਦੀ। ਅੱਗੇ ਹੋ ਕੇ ਸਰਦਾਰ ਹਰੀ ਸਿੰਘ ਨੂੰ ਕਹਿੰਦੀ, ਸਰਦਾਰ ਹਰੀ ਸਿੰਘ, ਮੈਨੂੰ ਖੰਡੇ ਬਾਟੇ ਦੀ ਪੌਲ ਛਕਾ, ਮੈਨੂੰ ਅੰਮ੍ਰਿਤ ਛਕਾ, ਤੂੰ ਮੇਰਾ ਧਰਮ ਦਾ ਪਿਤਾ, ਮੈਂ ਤੇਰੀ ਧਰਮ ਦੀ ਧੀ। ਉਸ ਹਿੰਦੂਆਂ ਦੀ ਕੁੜੀ ਨੇ ਅੰਮ੍ਰਿਤ ਛਕਿਆ, ਉਹਨੇ ਨਾਂ ਰੱਖਿਆ ਬੀਬੀ ਹਰਸ਼ਰਨ ਕੌਰ। ਜਮਰੌਦ ਤੱਕ ਸੁਣਿਆ ਗਿਆ। ਸਰਦਾਰ ਮਹਾਂ ਸਿੰਘ ਨੂੰ ਸਮਝ ਲੱਗ ਗਈ ਵੀ ਹਰਸ਼ਰਨ ਕੌਰ ਪਹੁੰਚ ਗਈ। ਹੁਣ ਹਰਸ਼ਰਨ ਕੌਰ ਉਹ ਚਿੱਠੀ ਲੈ ਕੇ ਆਪਣੇ ਧਰਮ ਦੇ ਪਿਤਾ ਸਰਦਾਰ ਹਰੀ ਸਿੰਘ ਨਲੂਏ ਨੂੰ ਮਿਲੀ। ਜਿਹੜਾ ਹਰੀ ਸਿੰਘ ਨਲੂਆ ਕਦੀ ਜਬਾੜਿਆਂ ਤੋਂ ਫੜ ਕੇ ਸ਼ੇਰ ਅੱਧ ਚੋਂ ਪਾੜ ਦਿੰਦਾ ਸੀ, ਅੱਜ ਤਾਪ ਦੇ ਨਾਲ ਇੰਨਾ ਨਿਢਾਲ ਪਿਆ ਸੀ, ਦੋ ਬੰਦਿਆਂ ਨੇ ਮਸਾਂ ਹੀ ਉਠਾ ਕੇ ਤੇ ਸਿਰਹਾਣੇ ਦੀ ਢੋ ਲਵਾ ਕੇ ਤੇ ਹਰੀ ਸਿੰਘ ਨਲੂਏ ਨੂੰ ਪਲੰਘ ਤੇ ਬਿਠਾਇਆ। ਸਰਦਾਰਨੀ ਹਰਸ਼ਰਨ ਕੌਰ ਨੇ ਚਿੱਠੀ ਕੱਢ ਕੇ ਆਖਿਆ, ਮੇਰੇ ਪਿਤਾ ਜੀ, ਮੇਰੇ ਕੋਲ ਬਹੁਤਾ ਕੁਝ ਦੱਸਣ ਦਾ ਵਕਤ ਨਹੀਂ, ਆਹ ਚਿੱਠੀ ਪੜ੍ਹੋ, ਤੁਹਾਡੀ ਲੋੜ ਆ ਕਿਤੇ। ਸ਼ਮਾਦਾਨ ਨੇੜੇ ਕੀਤਾ ਗਿਆ। ਸ਼ਮਾਦਾਨ ਦੇ ਚਾਨਣ ਵਿੱਚ ਉਸ ਚਿੱਠੀ ਦੇ ਕੱਲੇ ਕੱਲੇ ਲਾਈਨ ਨੂੰ ਤੇ ਅੱਖਰ ਨੂੰ ਪੜ੍ਹਿਆ ਗਿਆ। ਉਹਦੇ 'ਚ ਸਰਦਾਰ ਮਹਾਂ ਸਿੰਘ ਨੇ ਇੱਕੋ ਗੱਲ ਲਿਖੀ ਸੀ, ਸਰਦਾਰ ਹਰੀ ਸਿੰਘ ਜੀ।
ਅੱਗੇ ਲਾਏ ਐ, ਜਿਹੜਾ ਤੀਰ ਨਿਸ਼ਾਨਿਓਂ ਸੁੱਖਿਆ ਖੁੰਝ ਜੇ, ਉਹ ਕਹਿੰਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰ ਜੇ ਵਾਰ, ਸੁੱਖਿਆ ਵਾਰ ਹੋ ਗਿਆ ਤੇ 200।
ਤੇਰੀ ਹਿੱਕ ਤੇ ਦੀਵਾ ਨਾਮ ਵਾਲਿਆ ਤੇ ਤੂੰ ਕੀ ਜਾਣੇਗਾ।
ਇੱਕ ਮਿੰਟ ਸੁੱਖਾ ਜੀ, ਪੈਸੇ ਦਵਾ ਦਈਏ। ਦਿਓ ਜੀ, ਰਾਜਕਰਨ ਯੂਕੇ ਇੰਗਲੈਂਡ ਵਾਲੇ ਤੇ ਮਨਦੀਪ ਇੰਗਲੈਂਡ ਵੱਲੋਂ ਆ 200 ਫੜੋ ਜੀ।
ਇੱਥੇ ਆਈ ਜਾਓ। ਜਿਹੜੀ ਜਿੱਤ ਗਈ ਜਰਮਨਜੀਤ ਕਹਿੰਦਾ ਉਹਨੂੰ 1100 ਦੇਣਾ ਆਪਾਂ। ਇੰਗਲੈਂਡ ਵਾਲਾ ਜਰਮਨਜੀਤ ਵੱਡੇ ਭਰਾ ਵੱਲੋਂ ਪਿਆਰ ਸੁਖਿਆ। ਉਧਰ ਘਰਿਆਲਾ ਵੀ ਸੱਦੀਏ ਤੇ ਸਿਫਤ ਆ ਵੀ ਬਣਦੀ ਮੁੰਡਿਆਂ ਦੀ, ਇਹ ਵੀ ਕਰਦੇ ਮੇਰਾ ਭਰਾ ਘਰਿਆਲਿਆ ਦੋਨਾਂ ਅੱਗੇ ਲਾਏ ਐ। ਜਿਹੜਾ ਤੀਰ ਨਿਸ਼ਾਨੇ ਉਹ ਸੁਖਿਆ ਖੁੰਝ ਜੇ, ਉਹ ਕਹਿੰਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ। ਜਿਹੜਾ ਪਹਿਲਾਂ ਕਰ ਜੇ ਵਾਰ, ਸੁਖਿਆ ਵਾਰ ਹੋ ਗਿਆ ਤੇ 200।
ਤੇਰੀ ਹਿੱਕ ਤੇ ਦੀਵਾ ਨਾਮ ਵਾਲਿਆ ਤੇ ਤੂੰ ਕੀ ਜਾਣੇਗਾ।
ਇੱਕ ਮਿੰਟ ਸੁੱਖਾ ਜੀ, ਪੈਸੇ ਦਵਾ ਦਈਏ। ਦਿਓ ਜੀ ਰਾਜਕਰਨ ਯੂਕੇ ਇੰਗਲੈਂਡ ਵਾਲੇ ਤੇ ਮਨਦੀਪ ਇੰਗਲੈਂਡ ਵੱਲੋਂ ਆ 200 ਫੜੋ ਜੀ, ਇੱਥੇ ਆਈ ਜਾਓ। ਜਿਹੜੀ ਜਿੱਤ ਗਈ ਜਰਮਨਜੀਤ ਕਹਿੰਦਾ ਉਹਨੂੰ 1100 ਦੇਣਾ ਆਪਾਂ। ਇੰਗਲੈਂਡ ਵਾਲਾ ਜਰਮਨਜੀਤ ਵੱਡੇ ਭਰਾ ਵੱਲੋਂ ਪਿਆਰ ਸੁਖਿਆ। ਉਧਰ ਘਰਿਆਲਾ ਵੀ ਸੱਦੀਏ ਤੇ ਸਿਫਤ ਆ ਵੀ ਬਣਦੀ ਮੁੰਡਿਆਂ ਦੀ, ਇਹ ਵੀ ਕਰਦੇ ਮੇਰਾ ਭਰਾ ਘਰਿਆਲਿਆ ਦੋਨੋਂ ਭੈਣਾਂ ਨੇ ਆਪਣੀਆਂ ਬੀਬੀਆਂ ਨੇ ਕਬੱਡੀ ਤੱਕਣੀ ਹੈ, ਕਿਉਂਕਿ ਛੋਟੇ ਛੋਟੇ ਬੱਚਿਆਂ ਦਾ ਮੈਚ ਇੱਥੇ ਆਪਣੀਆਂ ਭੈਣਾਂ ਨੇ ਖੜਨਾ ਹੈ। ਮੇਰੀ ਬੇਨਤੀ ਐ ਕਿ ਪ੍ਰਵਾਨ ਕਰਿਓ, ਤੁਹਾਡਾ ਸਤਿਕਾਰ ਹੈ। ਪਹਿਲਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ। ਸ਼ਹੀਦ ਬਾਬਾ ਕੌਰ ਸਿੰਘ ਜੀ ਦੀ ਯਾਦ ਦੇ ਵਿੱਚ ਪਹਿਲੀ ਕਬੱਡੀ ਪੈ ਚੁੱਕੀ ਹੈ। ਇਹ ਯਾਦਗਾਰੀ ਟੂਰਨਾਮੈਂਟ, ਯਾਦਗਾਰੀ ਕਬੱਡੀ ਕੱਪ ਹੈ। ਵੱਡੀ ਰੌਣਕ ਲੱਗੀ ਹੋਈ ਹੈ। ਸ਼ਹੀਦ
ਕੁੜੀਆਂ ਭੈਣਾਂ ਨੇ ਮੇਰੇ ਵੀਰੋ, ਇਹ ਇਹਨਾਂ ਦੇ ਘਰ ਵਾਲੇ ਦਾ ਜਿਹੜਾ ਚੂਲਾ ਟੁੱਟਿਆ ਹੋਇਆ ਹੈ ਔਰ ਉਹਦੇ ਇਲਾਜ ਦੇ ਲਈ ਖੇਡ ਮੇਲਿਆਂ ਤੇ ਮਦਦ ਦੇ ਲਈ ਭੈਣ ਆਈ ਹੈ। ਇਹਦੀ ਵੱਧ ਤੋਂ ਵੱਧ ਮਦਦ ਕਰੋ ਮੇਰੇ ਵੀਰੋ। ਸੋ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਵੀ
ਜੀ ਬਾਗੜੀਆਂ ਜੇਤੂ ਰਹੀ ਹੈ। ਸਰਬਜੀਤ ਸਿੰਘ ਜੀ, ਸੁਖਵਿੰਦਰ ਸਿੰਘ ਜੀ ਵੈਲਡਿੰਗ ਵਾਲੇ, ਜੱਜ ਸੀਮੈਂਟ ਸਟੋਰ, ਵੱਡਾ ਪਿਆਰ ਦੇ ਨਾਲ ਸੁਖਚੈਨ ਸਿੰਘ ਜੀ ਖਾਲਸਾ ਕੈਨੇਡਾ ਵਾਲੇ, ਲਵਪ੍ਰੀਤ ਜਰਮਨ, ਕਾਲਾ ਚੱਕੀ ਵਾਲਾ ਹਰਦੇਵ ਸਿੰਘ ਜੀ ਚੌਧਰੀ।